ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। 9 ਦਸੰਬਰ ਦਿਨ ਸ਼ਨੀਵਾਰ 2023 ਨੂੰ AMBADKar ਊਰਜਾ ਭਵਨ ਪਟਿਆਲਾ ਬਾਰਨ ਵਿਖੇ ਮਹਾ ਪ੍ਰੀਨਿਰਮਾਣ ਦਿਵਸ ਡਾਕਟਰ BR Ambedkar ਸਾਹਿਬ ਦਾ ਮਨਾਇਆ ਗਿਆ। AMBADKar ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਗਈ ਔਰ ਜਿੱਥੇ ਕਿ ਪੰਜਾਬ ਦੀ ਹਰ ਡਿਸਟ੍ਰਿਕਟ ਚੋਂ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਪਾਵਰ ਆਫ ਸੋਸ਼ਲ ਯੂਨਿਟੀ ਅਤੇ PSEB Officers and Employees Association Punjab the team ਨੇ ਜਿਹੜੀ ਸ਼ਿਰਕਤ ਕੀਤੀ ਹੈ। ਉੱਥੇ ਹੀ ਨਾਗਪੁਰ ਤੋਂ ਇੰਜੀਨੀਅਰ JS Patil ਸਾਹਿਬ, ਦਿੱਲੀ ਤੋਂ ਡਾਕਟਰ ਰੀਤੂ ਸਿੰਘ ਔਰ ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤ ਪਹੁੰਚੀ ਹੈ। ਮੈਂ ਹੋਰ ਜਾਣਕਾਰੀ ਦੇਣੀ ਚਾਹੁੰਦਾ ਕਿ ਉਸ ਦਿਨ ਗੁਰੂ ਕੀ ਲਾਡਲੀ ਫੌਜ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਰਾਜਾ ਰਾਜ ਸਿੰਘ ਜੀ ਸ਼ਿਰਕਤ ਕੀਤੀ ਹੈ, ਪੰਥ ਦਲ ਦੇ ਪ੍ਰੈਜ਼ੀਡੈਂਟ ਨੇ ਅਰਬਨ ਖਰਬਨ ਦੇ। ਔਰ ਇੱਥੇ ਬਸ ਨਹੀਂ ਹੈ, 96 ਕਰੋੜੀ ਸ਼੍ਰੀ ਚਮਕੌਰ ਸਾਹਿਬ ਵਾਲੇ ਜਥੇਦਾਰ ਕੁਲਵਿੰਦਰ ਸਿੰਘ ਹੋਰਾਂ ਨੇ ਵੀ ਹਾਜ਼ਰੀ ਲਗਵਾਈ ਹੈ। ਔਰ ਇਸ ਸੰਬੰਧ ਦੇ ਵਿੱਚ ਫੰਕਸ਼ਨ ਜੋ ਹੋ ਨਿਬੜਿਆ ਬਾਕਮਾਲ, ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਲੇਕਿਨ ਆਈ ਹੋਈ ਸੰਗਤ ਦਾ ਧੰਨਵਾਦ ਕਰਨ ਵਾਸਤੇ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ PSEB Officer and Employees Association ਦੇ ਫਾਨਾਂਇਸ ਸੈਕਟਰੀ ਮਿਸਟਰ ਹਰਮੇਸ਼ ਕੁਮਾਰ ਜੀ, ਜੋ ਕਿ ਚੀਫ ਇੰਜੀਨੀਅਰ ਰਿਟਾਇਰ ਨੇ, ਔਰ ਉਹਨਾਂ ਨੇ ਕਿਸ ਤਰ੍ਹਾਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਹੈ, ਆਪਾਂ ਉਹਨਾਂ ਦੇ ਕੋਲ ਚੱਲਦੇ ਹਾਂ। ਹਰਮੇਸ਼ ਜੀ, ਸਭ ਤੋਂ ਪਹਿਲਾਂ ਜੈ ਭੀਮ।
ਜੈ ਭੀਮ, ਜੈ ਭਾਰਤ।
ਸਰ, 9 ਦਸੰਬਰ ਦਿਨ ਸ਼ਨੀਵਾਰ ਨੂੰ ਵਾਕਈ ਡਾਕਟਰ AMBADKar ਊਰਜਾ ਭਵਨ ਪਟਿਆਲਾ ਬਾਰਨ ਵਿਖੇ ਜੋ ਹਾਲਾਤ, ਜੋ ਪਬਲਿਕ ਦੇ, ਜੋ ਹਜੂਮ ਦਾ ਇਕੱਠ ਦੇਖਣ ਨੂੰ ਮਿਲਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਹੋਤਾ ਸਾਹਿਬ, ਜਿਹੜਾ ਇਸ ਵਾਰ ਇਕੱਠ ਹੋਇਆ ਉਹ ਸਾਡੀਆਂ ਵੀ ਜਿਹੜੀਆਂ ਆਸ਼ਾਵਾਂ ਤੋਂ ਵੱਧ ਸੀ, ਕਿਉਂਕਿ ਅਸੀਂ ਤਕਰੀਬਨ ਐਡੀ ਦੂਰ ਤੋਂ ਲੋਕਾਂ ਦਾ ਇੰਨੇ ਹਜੂਮ ਦੇ ਵਿੱਚ ਆਣਾ ਐਕਸਪੈਕਟ ਵੀ ਨਹੀਂ ਕਰਦੇ ਸੀ।
ਜੀ, ਜੀ।
ਪਰ ਲੋਕਾਂ ਦੀ ਜਿਹੜੀ ਆ ਪੋਸੂ ਪ੍ਰਤੀ ਜੋ ਉਹਨਾਂ ਦੇ ਵਿੱਚ ਪ੍ਰਧਾਨ ਜੀ ਨੇ, ਜੱਸਲ ਸਾਹਿਬ ਨੇ ਜੋ ਸਾਰੀ ਪੰਜਾਬ ਫੇਰੀ ਕੀਤੀ, ਉਹਦੇ ਨਾਲ ਇੱਕ ਬਹੁਤ ਵਧੀਆ ਸੰਦੇਸ਼ ਗਿਆ ਤੇ ਲੋਕਾਂ ਨੂੰ ਜਿਹੜਾ ਆ ਉਹ ਪੋਸੂ ਨਾਲ ਜੁੜਨ ਦਾ ਇੱਕ ਜਿਹੜਾ ਆ ਸੰਦੇਸ਼ ਮਿਲਿਆ ਤੇ ਉਹਨਾਂ ਨੇ ਆਪਣੇ ਅੱਖੀਂ ਭਵਨ ਵਿੱਚ ਦੇਖ ਕੇ ਆ ਕੇ ਇਹ ਦੇਖਿਆ ਕਿ ਇਹ ਜਿਹੜੀ ਆ ਸੰਸਥਾ ਉਹਨਾਂ ਲੋਕਾਂ ਦੇ ਲਈ ਕੁਛ ਨਾ ਕੁਛ ਕਰ ਰਹੀ ਹੈ ਤੇ ਆਪਣੇ ਰਹਿਬਰਾਂ ਨੂੰ ਜਿਹੜੇ ਯਾਦ ਕਰਨ ਦੇ ਲਈ ਉਹਨਾਂ ਦੇ ਜਿਹੜੇ ਆ ਦਿਨ ਵੀ ਮਨਾਉਂਦੀ ਆ, ਤਾਂ ਕਿ ਲੋਕਾਂ ਦੇ ਵਿੱਚ ਇਹ ਜਿਹੜੀਆਂ ਸ਼ਖਸੀਅਤਾਂ ਆ ਇਹ ਹਮੇਸ਼ਾ ਲਈ ਜਿੰਦਾ ਰਹਿਣ।
ਔਰ ਉਸ ਦਿਨ ਵਾਕਈ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ ਹਰਮੇਸ਼ ਜੀ, ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਸੀ, ਇੰਨੀ ਗੈਦਰਿੰਗ ਹੋ ਚੁੱਕੀ ਸੀ।
ਬਿਲ ਬਿਲਕੁਲ ਤੁਸੀਂ ਸਹੋਤਾ ਜੀ, ਤੁਸੀਂ ਬਿਲਕੁਲ ਠੀਕ ਕਿਹਾ। ਮੈਂ ਇੱਥੇ ਇੱਕ ਇਹ ਗੱਲ ਐਡ ਕਰਨੀ ਚਾਹੁੰਦਾ ਹਾਂ ਕਿ ਬੇਸ਼ੱਕ ਇੱਥੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ ਇਹ, ਲੇਕਿਨ ਇਹ ਮੈਂ ਇਹਦੇ ਵਿੱਚ ਇੱਕ ਗੱਲ ਇਹ ਬਹੁਤ ਹੀ ਜਿਹੜੀ ਆ ਫਖਰ ਨਾਲ ਕਹਿ ਰਿਹਾ ਕਿ ਇਹ ਸਾਰਾ ਦਾ ਜ਼ਿਆਦਾ ਸਭ ਤੋਂ ਵੱਧ ਯੋਗਦਾਨ ਜਿਹੜਾ ਆ ਪੋਸੂ ਦਾ ਸੀ। ਪਰ ਸਾਡੇ ਅਫਸੋਸ ਦੀ ਗੱਲ ਹੈ ਕਿ ਸਾਡੇ ਜੋ ਇੰਜੀਨੀਅਰ ਐਸੋਸੀਏਸ਼ਨ PSEB schedule caste ਜਿਹੜੀ ਆ ਉਹ ਆਫੀਸਰ ਤੇ EMPLOYEE association, ਉਹਦੀ ਬਹੁਤ ਘੱਟ ਸ਼ਿਰਕਤ ਸੀ। ਇਹ ਭਵਨ ਜਿਹੜਾ ਆ ਬੇਸ਼ੱਕ ਉਹਨਾਂ ਵੱਲੋਂ ਹੀ ਬਣਾਇਆ ਗਿਆ, ਪਰ ਕੁਛ ਜਿਹੜੇ ਆ ਲੋਕ ਜਿਹੜੇ ਆ ਜਾਂ ਆਫੀਸਰਸ ਆ, ਉਹ ਚੰਦਾ ਤਾਂ ਦਿੰਦੇ ਨੇ, ਪਰ ਇਹ ਆ ਇਹ ਆਪਣੇ ਜਿਹੜੇ ਆ ਇੱਦਾਂ ਦੇ ਫੰਕਸ਼ਨਾਂ ਤੇ ਹਾਜ਼ਰੀ ਲਵਾਉਣ ਨੂੰ ਉਨੀ ਤਰਜੀਹ ਨਹੀਂ ਦਿੰਦੇ।
ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਅੱਗੇ ਜੋ ਭਵਿੱਖ ਦੇ ਵਿੱਚ ਕੋਈ ਫੰਕਸ਼ਨ ਹੋਵੇ ਤਾਂ ਵਕਤ ਜ਼ਰੂਰ ਕੱਢੋ?
ਬਿਲਕੁਲ ਬਿਲਕੁਲ, ਇਹ ਸਾਡੇ ਉਹਨਾਂ ਰਹਿਨੁਮਾਵਾਂ ਦੇ ਅਸੀਂ ਦਿਨ ਮਨਾਉਂਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਹੜੀ ਆ ਉਹ ਨੌਕਰੀ ਲੈ ਕੇ ਦਿੱਤੀ। ਜੇ ਅਸੀਂ ਅੱਜ ਨੌਕਰੀਆਂ ਦੇ ਵਿੱਚ ਜਾਂ ਅਸੀਂ ਆਪਣੇ ਸਿਰ ਚੁੱਕ ਕੇ ਜਿਹੜੀ ਗੱਲ ਕਰਨ ਜੋਗੇ ਹੋਏ ਹਾਂ, ਉਹ ਸਿਰਫ ਤੇ ਸਿਰਫ ਇਹਨਾਂ ਦਾ ਸਦਕਾ ਆ। ਜੇ ਅਸੀਂ ਕੋਟ ਪੈਂਟ ਵੀ ਪਾ ਕੇ ਘੁੰਮਦੇ ਹਾਂ ਤਾਂ ਉਹ ਬਾਬਾ ਸਾਹਿਬ ਦੀ ਦੇਣ ਹੈ, ਨਹੀਂ ਤਾਂ ਸਾਡੇ ਤਾਂ ਤੇਲ ਲੰਗੋਟੀ ਹੀ ਹੁੰਦੀ ਸੀ। ਸਾਰੇ ਜਿਹੜੇ ਆ ਇੰਡੀਆ ਦੇ ਵਿੱਚ ਇਹ ਦੇਖਿਆ ਗਿਆ ਕਿ ਸਾਨੂੰ ਤਾਂ ਜਿਹੜਾ ਆ ਸਾਡੇ ਪਰਛਾਵੇਂ ਤੋਂ ਵੀ ਲੋਕ ਡਰਦੇ ਸੀ। ਇਸ ਕਰਕੇ ਮੇਰੀ ਸਾਰੇ ਜਿਹੜੇ ਆ ਇੰਜੀਨੀਅਰ EMPLOYEES ਜੋ ਸ਼ਡਿਊਲ ਕਾਸਟ ਤਬਕੇ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਮੈਂ ਇਹ ਅਪੀਲ ਕਰਾਂਗਾ ਕਿ ਉਹ ਭਵਨ ਤੇ ਆਉਣ ਤੇ ਘੱਟੋ ਘੱਟ ਇਹ ਤਾਂ ਦੇਖਣ ਕਿ ਅਸੀਂ ਜੋ ਉਹਨਾਂ ਨੇ ਸਾਨੂੰ ਜੋ ਵੀ ਕੰਟਰੀਬਿਊਟ ਕੀਤਾ, ਅਸੀਂ ਉਹ ਪੈਸਾ ਕਿਤੇ ਵੀ ਅਜਾਇਆ ਨਹੀਂ ਲਾਇਆ। ਅਸੀਂ ਜਿਹੜਾ ਆ 3 ਮੰਜ਼ਲਾ ਇਹ ਇਮਾਰਤ ਬਣਾਈ ਆ। ਇੱਥੇ ਜਿਹੜਾ ਆ ਅਸੀਂ ਇੱਕ ਹੋਸਟਲ ਵੀ ਸ਼ੁਰੂ ਕੀਤਾ ਆ। ਹੋਸਟਲ ਦੇ ਵਿੱਚ ਅਸੀਂ 18 ਬੱਚੇ ਤੱਕ ਰਹਿ ਸਕਦੇ ਨੇ ਤੇ ਪਿੱਛੇ ਜਿਹੇ ਸਾਡੇ ਅੰਮ੍ਰਿਤਸਰ ਤੋਂ ਵੀ ਕੁਝ ਬੱਚੇ ਜਿਹੜੇ ਆ ਉਹ ਰਹਿ ਕੇ ਗਏ ਨੇ, ਜਿਹੜੇ ਕਿ ਇੱਥੇ ਪਟਿਆਲੇ ਬਿਜਲੀ ਬੋਰਡ ਦੀ ਜਿਹੜੀ ਬਿਜਲੀ ਕਾਰਪੋਰੇਸ਼ਨ ਦੀ ਜਿਹੜੀ ਆ ਉਹ ਟ੍ਰੇਨਿੰਗ ਅਟੈਂਡ ਕਰਨ ਆਏ ਸੀ। ਤੇ ਇਹ ਦਿਨ ਪਰ ਦਿਨ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਜਾ ਰਿਹਾ ਕਿ ਕੋਈ ਨਾ ਕੋਈ ਸੰਸਥਾ ਹੈ ਜਿਹੜੀ ਕਿ ਕਿਸੇ ਵੀ ਧਰਮ ਤੋਂ ਜਾਂ ਪੋਲੀਟਿਕਸ ਤੋਂ ਉੱਪਰ ਉੱਠ ਕੇ ਇਹ ਜਿਹੜਾ ਆ ਲੋਕਾਂ ਦੇ ਮੁੱਦੇ ਉਠਾ ਰਹੀ ਹੈ। ਤੇ ਮੈਂ ਇਹਨਾਂ ਜਿਹੜੀਆਂ ਐਸੋਸੀਏਸ਼ਨ ਦੇ ਲਈ ਤੇ ਐਸੋਸੀਏਸ਼ਨ ਦੇ ਕੁਝ ਖਾਸ ਜਿਹੜੇ ਪਟਿਆਲਾ ਵਿਖੇ ਸਥਿਤ ਆਫੀਸਰ ਨੇ, ਜਿਨ੍ਹਾਂ ਵਿੱਚ ਹਰਪਾਲ ਸਿੰਘ ਜੀ, ਰਜਿੰਦਰ ਕੁਮਾਰ ਬਾਲੀਆ ਜੀ ਤੇ ਆਪਣੇ ਕਰਮ ਸਿੰਘ ਜੀ, ਇਹਨਾਂ ਨੇ ਬਹੁਤ ਹੀ ਜ਼ਿਆਦਾ ਯੋਗਦਾਨ ਪਾਇਆ ਕਿ ਉਹਨਾਂ ਨੇ ਉਹ ਇੱਕ ਪਲ ਵੀ ਨਹੀਂ ਬੈਠੇ ਤੇ ਇਸ ਫੰਕਸ਼ਨ ਨੂੰ ਸਿਰੇ ਚਾੜ੍ਹਨ ਦੇ ਵਿੱਚ ਬਹੁਤ ਉਹਨਾਂ ਦੀ ਘਾਲਣਾ ਸੀ। ਇਸ ਦੇ ਨਾਲ ਹੀ ਰਜਿੰਦਰਾ ਮੈਡੀਕਲ ਕਾਲਜ ਤੋਂ ਡਾਕਟਰ ਸਾਹਿਬ ਨੇ ਵੀ ਬਹੁਤ ਸ਼ਿਰਕਤ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਲਕਿ ਬੇਸ਼ੱਕ ਉਹ ਸਾਡੇ ਪੋਸੂ ਆਰਗੇਨਾਈਜੇਸ਼ਨ ਦੇ ਸਭ ਤੋਂ ਜ਼ਿਆਦਾ ਜਿਹੜਾ ਆ ਯੋਗਦਾਨ ਉਹਨਾਂ ਦਾ ਆ, ਕਿਉਂਕਿ ਉਹ ਵੀ ਆਪਣੇ ਜਿਹੜੇ ਆ ਵਿਚਾਰ ਜਾਂ ਆਪਣੀਆਂ ਮੰਗਾਂ ਨੂੰ ਲੈ ਕੇ ਚਿੰਤਤ ਰਹਿੰਦੇ ਨੇ ਤੇ ਇੱਕੋ ਇੱਕ ਪੋਸੂ ਅਦਾਰਾ ਆ ਜਿਹਦੇ ਨਾਲ ਜਿਹੜੀ ਆ ਸਰਕਾਰ ਤੱਕ ਜਾਂ ਅਥਾਰਟੀ ਤੱਕ ਇੱਕ ਗੱਲ ਪਹੁੰਚਾਈ ਜਾ ਸਕਦੀ ਹੈ। ਬਾਕੀ ਡਾਕਟਰ ਰਿਤੂ ਨੇ ਬਹੁਤ ਹੀ ਵਧੀਆ ਸ਼ਬਦਾਂ ਦੇ ਵਿੱਚ ਸਮਾਜ ਨੂੰ ਜਿਹੜਾ ਆ ਉਹ ਜਾਗਰਿਤ ਕੀਤਾ। ਸਭ ਤੋਂ ਵੱਧ ਉਹਨਾਂ ਨੇ ਭੈਣਾਂ ਨੂੰ, ਬੀਬੀਆਂ ਨੂੰ ਜਿਹੜੀ ਆ ਉਹ ਪੜ੍ਹਾਈ ਤੇ ਜ਼ੋਰ ਦੇਣ ਲਈ ਕਿਹਾ, ਕਿਉਂਕਿ ਬਾਬਾ ਸਾਹਿਬ ਦੀ ਹੀ ਦੇਣ ਸੀ ਇਹ ਕਿ ਔਰਤ ਜਾਤੀ ਨੂੰ ਜਿੱਥੋਂ ਕਿ ਜਿਹੜਾ ਆ ਹਿੰਦੂ ਸਮਾਜ ਨੇ ਲਤਾੜਿਆ ਹੋਇਆ ਸੀ, ਬਾਬਾ ਸਾਹਿਬ ਨੇ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ। ਉਹਦੇ ਲਈ ਉਹਨਾਂ ਨੇ ਜਿਹੜਾ ਆ ਉਹ ਇੱਕ ਬਿੱਲ ਵੀ ਲਿਆਂਦਾ ਤੇ ਉਹ ਬਿੱਲ ਜਿਹੜਾ ਸੀਗਾ ਉਹ ਬੇਸ਼ੱਕ ਉਸ ਵੇਲੇ ਜਿਹੜਾ ਆ ਪਾਸ ਨਹੀਂ ਹੋਇਆ, ਪਰ ਹੌਲੀ ਹੌਲੀ ਉਹ ਜਿਹੜੇ ਆ ਹਿੱਸਿਆਂ ਦੇ ਵਿੱਚ ਹੀ ਪਾਸ ਕੀਤਾ ਗਿਆ। ਇਹਦੇ ਤੇ ਉਸ ਵੇਲੇ ਜਿਹੜੇ ਆ ਉਸ ਵੇਲੇ ਦੇ ਕਾਰਟੂਨਿਸਟਾਂ ਨੇ ਵੀ ਕਾਰਟੂਨ ਬਣਾਏ, ਜਿਹੜੇ ਕਿ ਤੁਸੀਂ YouTube ਤੇ ਚੈੱਕ ਕਰ ਸਕਦੇ ਹੋ ਕਿ ਬਾਬਾ ਜੀ ਔਰਤ ਨੂੰ ਜਿਹੜਾ ਆ ਉਹ ਇੱਕ ਕਿਤੇ ਜਿਹੜੀ ਆ ਉਹ ਪੁਰਾਣੀਆਂ ਰੂੜੀਵਾਦੀ ਜੋ ਰੀਤੀ ਰਿਵਾਜਾਂ ਉਹਨਾਂ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਆ ਤੇ ਇੱਕ ਪੁਜਾਰੀ ਜਿਹੜਾ ਆ ਉਹਨਾਂ ਦੇ ਮਗਰ ਜਿਹੜਾ ਆ ਕੁਹਾੜਾ ਲੈ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਇਸ ਵਾਰ ਦਾ ਫੰਕਸ਼ਨ ਬਹੁਤ ਹੀ ਵਧੀਆ ਨਿਬੜਿਆ। ਅਸੀਂ ਲੋਕਾਂ ਤੋਂ ਇਹ ਵੀ ਆਸ ਕਰਦੇ ਹਾਂ ਕਿ ਹਮੇਸ਼ਾ ਹੀ ਸਾਨੂੰ ਉਹ ਇਸ ਤਰੀਕੇ ਦਾ ਹੁੰਗਾਰਾ ਦਿੱਤਾ ਜਾਏਗਾ। ਅੰਤ ਵਿੱਚ ਮੈਂ ਸਾਰਿਆਂ ਲਈ ਸ਼ੁਭ ਕਾਮਨਾ ਕਹਿੰਦਾ ਹੋਇਆ, ਜੈ ਭੂਮ, ਜੈ ਭਾਰਤ।